ਤਾਂ ਜਦੋਂ ਮੇਰੇ ਇੰਜਰੀ ਹੋਈ, ਮੈਂ ਨਾਲ ਦੀ ਨਾਲ ਜੀ 5 ਮਿੰਟ ਦੇ ਅੰਦਰ ਮੈਂ ਹਸਪੀਟਲ ਪਹੁੰਚ ਗਿਆ ਸੀਗਾ ਜੀ। ਕੋਈ ਮੇਰਾ ਸਕੈਨ ਨਹੀਂ ਕਰਿਆ ਜੀ, ਕੋਈ ਬੇਸਿਕ ਟੈਸਟ ਨਹੀਂ ਕਰਿਆ, ਸਿੱਧਾ ਉਹਨਾਂ ਨੇ ਮੈਨੂੰ ਆਪਰੇਸ਼ਨ ਦਾ ਕਿਹਾ ਤਾਂ ਆਪਰੇਸ਼ਨ ਥੀਏਟਰ 'ਚ ਮੈਨੂੰ ਲੈ ਗਏ ਜੀ। ਆਪਰੇਸ਼ਨ ਮੇਰਾ ਅੱਖ ਦੀ ਪੁਤਲੀ ਦਾ ਕਰਿਆ ਜੀ ਉਹਨਾਂ ਨੇ, ਤਾਂ ਪੀਸ ਉਹਨਾਂ ਨੇ ਰਿਮੂਵ ਨਹੀਂ ਕਰਿਆ ਜੀ।
ਨੈਕਸਟ ਵੀਕ ਮੈਡੀਕਲ ਬੋਰਡ ਬੈਠੇਗਾ। ਠੀਕ ਹੈ, ਉਹ ਮੈਡੀਕਲ ਬੋਰਡ ਡਿਸਾਈਡ ਕਰੇਗਾ ਸਰ ਕਿ ਸਾਡੀ ਗਲਤੀ ਹੈਗੀ ਕਿ ਨਹੀਂ ਹੈਗੀ ਜੀ। ਸਰ, ਸਾਡੇ ਵੱਲੋਂ ਤਾਂ ਬਿਲਕੁਲ ਹੀ ਕੋਈ ਮਿਸਟੇਕ ਨਹੀਂ ਹੋਈ, ਇਸ ਤਾਂ ਭਲੇ ਮਾਨਸ ਹੀ ਫਸੇ ਹੋਏ ਆ।
ਉਸ ਤੋਂ ਬਾਅਦ ਜਿਹੜੀ ਕਿ ਅੱਖ ਦੀ ਹਾਲਤ ਹੈ ਉਹ ਜਮਾਂ ਹੀ ਬਦਲ ਜਾਂਦੀ ਹੈ, ਯਾਨੀ ਕਿ ਪਛਾਣ 'ਚ ਵੀ ਨਹੀਂ ਆ ਰਿਹਾ ਕਿ ਉਸੇ ਸ਼ਖਸ ਦੀ ਅੱਖ ਹੈ।
ਜਿਹੜਾ ਕੰਸੈਂਟ ਅਸੀਂ ਲੈਂਦੇ ਹਾਂ ਨਾ ਜੀ ਆਪਰੇਸ਼ਨ ਤੋਂ ਪਹਿਲਾਂ ਵੀ ਅਸੀਂ ਤੇਰਾ ਆਹ ਚੀਜ਼ ਕਰਨਾ, ਆਹ ਚੀਜ਼ ਕਰਨਾ ਹੈ, ਉਸ ਦੇ ਉੱਪਰ ਲਿਖਿਆ ਹੋਇਆ ਤੇਰੀ ਮਲਟੀਪਲ ਸਰਜਰੀਜ਼ ਹੋਣਗੀਆਂ।
ਸਰ, ਇਹ ਮੇਰੇ ਕੋਲ ਜੀ ਇਹ ਸਕੈਨ ਦੀ ਕਾਪੀ ਹੈ ਜੀ, ਇਹ ਪੀਸ ਦਿਖ ਰਿਹਾ ਜੀ। PGI ਵਾਲਿਆਂ ਨੇ ਸੇਮ ਡੇ ਹੀ ਉਸੇ ਦਿਨ ਦੱਸਤਾ ਸੀ ਵੀ ਅੱਖ ਤੁਹਾਡੀ ਜਾ ਚੁੱਕੀ ਹੈ, ਤਾਂ ਉਹ ਕਹਿੰਦੇ ਵੀ ਸਾਨੂੰ ਅੱਖ ਬੰਦ ਕਰਨੀ ਪੈਣੀ ਹੈ, ਹੋਰ ਇਹਦਾ ਕੋਈ ਸੋਲਿਊਸ਼ਨ ਨਹੀਂ ਹੈ, ਵੀ ਇੱਕ ਆਰਟੀਫਿਸ਼ੀਅਲ ਬਾਲ ਅਸੀਂ ਵਿੱਚ ਇੰਸਟਾਲ ਕਰਾਂਗੇ ਅੱਖ 'ਚ, ਵੀ ਤੁਹਾਡੀ ਲੁੱਕ ਸੇਮ ਹੋ ਜੂਗੀ। ਉਹ ਵੀ ਮਤਲਬ ਘੱਟੋ ਘੱਟ ਵੀ ਹਲੇ ਉਸਦਾ ਅਸੀਂ ਟਾਈਮ ਦੀ ਕੋਈ ਗਰੰਟੀ ਨਹੀਂ ਲੈਂਦੇ। ਉਸ ਚੀਜ਼ ਲਈ ਉਹਨਾਂ ਨੇ 3 ਆਪਰੇਟ ਮੇਰੇ ਹੋ ਲਏ, ਤਾਂ ਇੱਕ ਮੇਰਾ ਫਾਈਨਲ ਆਪਰੇਟ ਹਲੇ ਬਾਕੀ।
ਕੁਝ ਨਿੱਜੀ ਹਸਪਤਾਲਾਂ ਦੇ ਡਾਕਟਰਾਂ ਦੇ ਵੱਲੋਂ ਅਕਸਰ ਅਣਗਹਿਲੀਆਂ ਸਾਹਮਣੇ ਆਉਂਦੀਆਂ ਦਿਖਾਈ ਦਿੰਦੀਆਂ। ਪਟਿਆਲਾ ਦੇ ਵਿੱਚ ਐਸੇ ਪਹਿਲਾਂ ਵੀ ਬਹੁਤ ਸਾਰੇ ਕੇਸ ਨੇ ਉਹ ਜਿਹੜੇ ਹੋ ਚੁੱਕੇ ਨੇ। ਇਸੇ ਹੀ ਤਰੀਕੇ ਬੀਤੇ ਦਿਨਾਂ ਦੇ ਵਿੱਚ ਪਟਿਆਲਾ ਦੇ ਇੱਕ ਅੱਖਾਂ ਦੇ ਮਾਹਿਰ ਹਸਪਤਾਲ ਦੇ ਵਿੱਚ ਇੱਕ ਭਾਣਾ ਵਾਪਰਿਆ, ਜਿਸ ਦੇ ਵਿੱਚ ਇੱਕ 38 ਸਾਲਾ ਨੌਜਵਾਨ ਨੂੰ ਆਪਣੀ ਅੱਖ ਗਵਾਉਣੀ ਪੈ ਗਈ ਹੈ। ਇਹ ਦ੍ਰਿਸ਼ਟੀ ਜਿਹੜਾ ਆਈ ਹਸਪੀਟਲ ਹੈ ਪਟਿਆਲਾ ਦੇ ਭਾਦਸੋਂ ਰੋਡ ਦੇ ਉੱਪਰ, ਉਸ ਦੇ ਕੋਲ ਵਿਲੀਅਮ ਨਾਮ ਦਾ ਨੌਜਵਾਨ ਜਿਹੜਾ ਇੱਕ ਆਪਣਾ ਟ੍ਰੀਟਮੈਂਟ ਕਰਵਾਉਣ ਵਾਸਤੇ ਜਾਂਦਾ, ਕਿਉਂਕਿ ਉਹਨਾਂ ਦੇ ਕੋਲੋਂ ਕੰਮਕਾਰ ਕਰਦੇ ਹੋਏ ਅੱਖ ਦੇ ਵਿੱਚ ਇੱਕ ਲੋਹੇ ਦਾ ਟੁਕੜਾ ਜਿਹੜਾ ਉਹ ਪੈ ਜਾਂਦਾ। ਸਾਫ਼ ਤੌਰ ਤੇ ਡਾਕਟਰ ਨੂੰ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬਕਾਇਦਾ ਇਸ ਮਾਮਲੇ ਦੇ ਵਿੱਚ ਸਬੂਤ ਦੇ ਤੌਰ ਤੇ ਡਾਕਟਰ ਆਪਣੇ ਹੱਥੀਂ ਲਿਖਦਾ ਹੈ ਕਿ ਬਿਲਕੁਲ ਇਸ ਦੇ ਅੱਖ ਦੇ ਵਿੱਚ ਜਿਹੜਾ ਲੋਹੇ ਦਾ ਟੁਕੜਾ ਪਿਆ ਹੈ, ਪਰ ਕਹਾਣੀ ਕੁਝ ਹੋਰ ਹੀ ਬਣ ਜਾਂਦੀ ਹੈ। ਬਿਨਾਂ ਕਿਸੇ ਸਕੈਨ ਟੈਸਟਾਂ ਦੇ ਆਪਰੇਟ ਕਰ ਦਿੱਤਾ ਜਾਂਦਾ ਹੈ ਤੇ ਆਖਰਕਾਰ ਨੌਜਵਾਨ ਨੂੰ ਆਪਣੀ ਅੱਖ ਹੈ ਜਿਹੜੀ ਉਹ ਗਵਾਉਣੀ ਪੈ ਜਾਂਦੀ ਹੈ। ਸਾਡੇ ਨਾਲ ਇਸ ਸਮੇਂ ਵਿਲੀਅਮ ਮੌਜੂਦ ਨੇ, ਗੱਲਬਾਤ ਕਰਨਾ। ਵਿਲੀਅਮ ਜੀ, ਕਿੰਨਾ ਕੁ ਸਮਾਂ ਹੋ ਚੁੱਕਾ ਸਾਰੀ ਇਹ ਮਾਮਲੇ ਨੂੰ ਜੀ?
ਸਰ, ਇਹ 31 ਤਰੀਕ ਜਾਂ 31 ਮਾਰਚ ਦਾ ਜੀ ਇਹ ਮੇਰੇ ਇੰਜਰੀ ਹੋਈ ਸੀਗੀ। ਤਾਂ ਜਦੋਂ ਮੇਰੇ ਇੰਜਰੀ ਹੋਈ, ਮੈਂ ਨਾਲ ਦੀ ਨਾਲ ਜੀ 5 ਮਿੰਟ ਦੇ ਅੰਦਰ ਮੈਂ ਹਸਪੀਟਲ ਪਹੁੰਚ ਗਿਆ ਸੀਗਾ ਜੀ। ਤਾਂ ਉਸ ਟਾਈਮ ਮੈਨੂੰ ਇਹ ਅੱਖ ਤੋਂ ਬਲਰ ਦਿਖ ਰਿਹਾ ਸੀਗਾ ਜੀ। ਤਾਂ ਮੈਂ ਡਾਕਟਰ ਸਾਹਿਬ ਨੂੰ ਉੱਥੇ ਜਾ ਕੇ ਸਾਰੀ ਆਪਣੀ ਕੰਡੀਸ਼ਨ ਦੱਸੀ ਵੀ ਐਵੇਂ ਕਰਕੇ ਲੋਹੇ ਦਾ ਪੀਸ ਲੱਗਿਆ। ਉਹਨਾਂ ਨੇ ਆਪਣੀ ਸਲਿੱਪ ਦੇ ਉੱਪਰ ਮੈਂਸ਼ਨ ਵੀ ਕੀਤਾ ਹੋਇਆ ਲੋਹੇ ਦਾ ਪੀਸ ਨਾਲ ਇੰਜਰੀ ਹੋਈ ਹੈ। ਤਾਂ ਉਹਨਾਂ ਨੇ ਕੋਈ ਮੇਰਾ ਸਕੈਨ ਨਹੀਂ ਕਰਿਆ ਜੀ, ਕੋਈ ਬੇਸਿਕ ਟੈਸਟ ਨਹੀਂ ਕਰਿਆ, ਸਿੱਧਾ ਉਹਨਾਂ ਨੇ ਮੈਨੂੰ ਆਪਰੇਸ਼ਨ ਦਾ ਕਿਹਾ ਤਾਂ ਆਪਰੇਸ਼ਨ ਥੀਏਟਰ 'ਚ ਮੈਨੂੰ ਲੈ ਗਏ ਜੀ। ਆਪਰੇਸ਼ਨ ਮੇਰਾ ਅੱਖ ਦੀ ਪੁਤਲੀ ਦਾ ਕਰਿਆ ਜੀ ਉਹਨਾਂ ਨੇ, ਤਾਂ ਪੀਸ ਉਹਨਾਂ ਨੇ ਰਿਮੂਵ ਨਹੀਂ ਕਰਿਆ ਜੀ।
ਠੀਕ ਹੈ। ਨਾ ਹੀ ਮੈਨੂੰ ਕੋਈ ਟੈਸਟ ਕਰਾਇਆ, ਨਾ ਹੀ ਮੈਨੂੰ ਕੋਈ ਅਗਲੇ ਦਿਨ ਰੈਫਰ ਕਰਿਆ। ਫਿਰ ਉਹਨਾਂ ਨੇ ਮੈਨੂੰ ਅਗਲੇ ਦਿਨ ਮਾਰਨਿੰਗ ਕਹਿੰਦੇ ਵੀ ਆਇਓ ਤੁਸੀਂ, ਅਸੀਂ ਤੁਹਾਡੀ ਪੱਟੀ ਖੋਲ੍ਹ ਦਾਂਗੇ, ਨਾਲੇ ਵੀ ਚੈੱਕ ਹੋ ਜੂਗੀ ਅੱਖ, ਠੀਕ ਹੈ ਜੀ। ਤਾਂ ਮੈਂ ਨੈਕਸਟ ਡੇ ਮੈਂ ਉਹਨਾਂ ਕੋਲ ਫੇਰ ਗਿਆ ਜੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਸਰ ਮੇਰੀ ਅੱਖ ਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ, ਹੈ ਨਾ, ਰੜਕ ਪੈ ਰਹੀ ਹੈ। ਉਹ ਕਹਿੰਦੇ ਵੀ ਇਹ ਸਟਿਚਿਸ ਲਾਏ ਆ ਰਾਤ, ਵੀ ਉਹਦੇ ਕਰਕੇ ਹੋ ਰਹੀ ਹੈ, ਵੀ ਇਹ ਤੁਸੀਂ ਦਵਾਈਆਂ ਮੈਂ ਉਹਨਾਂ ਨੇ ਅਗਲੇ ਦਿਨ ਲਿਖੀਆਂ ਵੀ ਇਹ ਦਵਾਈਆਂ ਤੁਸੀਂ ਯੂਜ਼ ਕਰਿਓ, ਵੀ 2-3 ਦਿਨ ਤੱਕ ਤੁਹਾਡੀ ਨਿਗਾਹ ਵੀ ਵਾਪਸ ਆ ਜਾਊਗੀ, ਤਾਂ ਤੁਹਾਡੀ ਪੇਨ ਵੀ ਘੱਟ ਜਾਊਗੀ। ਫਿਰ ਆਪਾਂ
ਜਦੋਂ ਇਹ ਸਾਰੀ ਗੱਲਬਾਤ ਹੁੰਦੀ ਹੈ, ਫਾਈਲ ਇੱਕ ਤਿਆਰ ਕੀਤੀ ਜਾਂਦੀ ਹੈ ਜਦੋਂ ਵੀ ਕਿਸੇ ਹਸਪੀਟਲ 'ਚ ਜਾਂਦੇ ਹਾਂ, ਕਿ ਉਹਨਾਂ ਨੇ ਫਾਈਲ ਤਿਆਰ ਕੀਤੀ ਹੈ, ਭਰੋਸਾ ਸੀਗਾ ਵੀ ਇਹ ਆਈ ਸਪੈਸ਼ਲਿਸਟ ਨੇ ਜਿਨ੍ਹਾਂ ਕੋਲ ਆਪਾਂ ਟ੍ਰੀਟਮੈਂਟ ਕਰਾਉਣ ਜਾ ਰਹੇ?
ਸਰ ਮੈਂ ਜੀ ਉੱਥੇ ਜਦੋਂ ਮੇਰੇ ਇੰਜਰੀ ਹੋਈ, ਮੈਂ ਉੱਥੇ ਹਸਪੀਟਲ ਗਿਆ ਤਾਂ ਡਾਊਟਫੁਲ ਹੈ ਨਾ ਹੁੰਦਾ ਵੀ ਇਹ ਡਾਕਟਰ ਕਿਵੇਂ ਹੈ ਕਿਵੇਂ ਨਹੀਂ, ਪਰ ਮੇਰਾ ਟਰਸਟ ਤਾਂ ਬਣ ਗਿਆ ਜੀ ਉੱਥੇ ਦਿੱਲੀ ਏਮਸ ਦਾ ਮਤਲਬ ਲਿਖਿਆ ਹੋਇਆ ਸੀਗਾ ਵੀ ਦਿੱਲੀ ਏਮਸ ਤੋਂ ਇਹ ਆਏ ਹੋਏ ਆ ਡਾਕਟਰ। ਤਾਂ ਮੇਨ ਹੁਣ ਗੱਲ ਇਹ ਹੈ ਜੀ, ਜਦੋਂ ਇਹਨਾਂ ਨੇ ਆਪਰੇਸ਼ਨ ਕਰਿਆ, ਜਿਹੜਾ ਮੇਰਾ ਹੈਲਥ ਕਾਰਡ ਹੈ, ਠੀਕ ਹੈ, ਸਲਿੱਪ ਹੈ, ਉਹ 'ਤੇ ਨਾਮ ਡਾਕਟਰ ਹਰਸ਼ਿੰਦਰ ਜੀ ਦਾ ਲਿਖਿਆ ਹੋਇਆ, ਠੀਕ ਹੈ ਜੀ। ਤਾਂ ਜਿਹੜਾ ਟਿਕ ਕਰਿਆ ਹੋਇਆ ਉਹ ਵੀ ਹਰਸ਼ਿੰਦਰ ਜੀ ਦਾ ਕਰਿਆ ਹੋਇਆ, ਤਾਂ ਜਿਹੜਾ ਆਪਰੇਸ਼ਨ ਕਰਿਆ ਉਹ ਭੁਪੇਸ਼ ਗਰਗ ਜੀ ਨੇ ਕਰਿਆ ਹੋਇਆ, ਉਹਨਾਂ ਦੀ ਹੈਂਡਰਾਈਟਿੰਗ ਦੀ ਹੈ ਜਿਹੜੀ ਸਲਿੱਪ ਦੇ ਉੱਪਰ ਹੈ।
ਇਹ ਜ਼ਰੂਰ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਇਸ ਸਮੇਂ ਫਾਈਲ ਵੀ ਸਾਡੇ ਕੋਲ ਮੌਜੂਦ ਹੈ, ਜਿਹੜੇ ਵਿਲੀਅਮ ਜੀ ਦਿਖਾਉਣਗੇ ਇਸ ਚੀਜ਼ ਨੂੰ ਕਿ ਇਸ ਫਾਈਲ ਦੇ ਉੱਪਰ ਜਿਹੜਾ ਇਹਨਾਂ ਨੇ ਫਾਈਲ ਤਿਆਰ ਕੀਤੀ ਹੈ ਤਾਂ ਰੈਫਰ ਕੀਤਾ ਹੋਇਆ ਡਾਕਟਰ ਹਰਸ਼ਿੰਦਰ ਸਿੰਘ ਜੀ ਨੂੰ, ਜੋ ਕਿ ਸਪੈਸ਼ਲਿਸਟ ਨੇ ਆਈਜ਼ ਦੇ। ਇਹਦੇ ਅੱਗੇ ਜਿਹੜਾ ਪੇਜ ਦੇ ਉੱਪਰ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਜਿਹੜਾ ਹਰਸ਼ਿੰਦਰ ਡਾਕਟਰ ਨੇ ਉਹ ਵੈਟੀਰੋ ਤੇ ਰੈਟੀਨਾ ਸਰਜਨ ਦੇ ਸਪੈਸ਼ਲਿਸਟ ਨੇ, ਪਰ ਭੁਪੇਸ਼ ਗਰਗ ਜੀ ਵੱਲੋਂ ਇਸ ਚੀਜ਼ ਦਾ ਆਪਰੇਸ਼ਨ ਕੀਤਾ ਗਿਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਯਾਨੀ ਕਿ ਨਹੀਂ ਹੈ, ਜੋ ਕਿ ਲੈਂਸ ਦੇ ਸਰਜਨ ਨੇ। ਸੋ ਕਿਤੇ ਨਾ ਕਿਤੇ ਅਣਗਹਿਲੀ ਹੋਈ ਹੈ, ਕਿਉਂਕਿ ਡਾਕਟਰ ਹਰਸ਼ਿੰਦਰ ਜਿਹੜੇ ਨੇ ਉਹ ਮੌਕੇ ਦੇ ਉੱਪਰ ਮੌਜੂਦ ਨਾ ਹੋਣ ਕਾਰਨ ਲੱਗਦਾ ਵੀ ਭੁਪੇਸ਼ ਗਰਗ ਦੇ ਵੱਲੋਂ ਇਹ ਜਿਹੜਾ ਆਪਰੇਸ਼ਨ ਕੀਤਾ ਗਿਆ। ਕਿ ਉਸ ਸਮੇਂ ਗੱਲਬਾਤ ਹੋਈ ਸੀ, ਤੁਹਾਡੇ ਵੱਲੋਂ ਨਹੀਂ ਪੁੱਛਿਆ ਗਿਆ ਕਿ ਹਰਸ਼ਿੰਦਰ ਨੂੰ ਤੁਸੀਂ ਰੈਫਰ ਕੀਤਾ ਹੈ ਤੇ ਆਪਰੇਸ਼ਨ ਤੁਸੀਂ ਆਪ ਕਰ?
ਸਰ ਮੈਨੂੰ ਕੋਈ ਪਛਾਣ ਨਹੀਂ ਸੀ ਕੌਣ ਹਰਸ਼ਿੰਦਰ ਹੈ, ਕੌਣ ਭੁਪੇਸ਼ ਜੀ ਹੈ, ਹਨਾ ਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀਗਾ। ਉਹਨਾਂ ਨੇ ਟਿਕ ਕਰਿਆ ਹੋਇਆ ਸੀਗਾ ਜੀ, ਪਰ ਆਪਰੇਸ਼ਨ ਜਿਹੜਾ ਕਰਿਆ ਭੁਪੇਸ਼ ਜੀ ਨੇ ਕਰਿਆ। ਜਿਹੜੀ ਸਲਿੱਪ ਦੇ ਉੱਪਰ ਹੈਂਡਰਾਈਟਿੰਗ ਹੈ ਉਹ ਵੀ ਦੋਨੋਂ ਦਿਨ ਭੁਪੇਸ਼ ਜੀ ਦੀ ਹੈ। ਅਗਲੇ ਦਿਨ ਮੈਂ ਜਦੋਂ ਡਾਕਟਰ ਸਾਹਿਬ ਨੇ ਮੈਨੂੰ ਬੁਲਾਇਆ, ਅਗਲੇ ਦਿਨ ਮੇਰੀ ਇੰਨੀ ਕੰਡੀਸ਼ਨ ਖਰਾਬ ਸੀਗੀ, ਉਹਨਾਂ ਨੇ ਕੁਛ ਦਵਾਈਆਂ ਦੇ ਕੇ ਮੈਨੂੰ ਭੇਜ ਦਿੱਤਾ। ਤਾਂ ਮਤਲਬ ਉਸੀ ਰਾਤ ਨੂੰ ਜੋ ਮੇਰੀ ਅੱਖ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਗਈ।
ਤਸਵੀਰਾਂ ਵੀ ਸਾਹਮਣੇ ਨੇ, ਵਿਲੀਅਮ ਜੀ ਦਿਖਾਣਗੇ ਕਿ ਪਹਿਲਾਂ ਦੀ ਕੰਡੀਸ਼ਨ ਜੋ ਉਹਨਾਂ ਦੇ ਅੱਖ ਦੀ ਸੀਗੀ ਉਹ ਵੀ ਇਹਨਾਂ ਵੱਲੋਂ ਫੋਟੋ ਜਿਹੜੀ ਆ ਉਹ ਖਿੱਚੀ ਗਈ ਹੈ, ਤੇ ਦੂਸਰੇ ਪਾਸੇ ਜੋ ਟ੍ਰੀਟਮੈਂਟ ਕਰਾਉਣ ਤੋਂ ਬਾਅਦ, ਯਾਨੀ ਕਿ ਜੋ ਆਪਰੇਟ ਗਰਗ ਡਾਕਟਰ ਸਾਹਿਬ ਦੇ ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਕਿ ਅੱਖ ਦੀ ਹਾਲਤ ਹੈ ਉਹ ਜਮਾਂ ਹੀ ਬਦਲ ਜਾਂਦੀ ਹੈ, ਯਾਨੀ ਕਿ ਪਛਾਣ 'ਚ ਵੀ ਨਹੀਂ ਆ ਰਿਹਾ ਕਿ ਉਸੇ ਸ਼ਖਸ ਦੀ ਅੱਖ ਹੈ। ਸਰ, 2 ਕੁ ਦਿਨ ਜਿਹੜਾ ਇਹ ਸਾਰਾ ਟ੍ਰੀਟਮੈਂਟ ਉਹਨਾਂ ਕੋਲ ਚੱਲਦਾ ਰਿਹਾ, ਉਸ ਤੋਂ ਬਾਅਦ ਕੀ ਉਹਨਾਂ ਵੱਲੋਂ ਜਵਾਬ ਦਿੱਤਾ?
ਸਰ ਉਹਨਾਂ ਕੋਲ ਜਦੋਂ ਮੈਂ ਅਗਲੇ ਦਿਨ ਮੈਂ ਗਿਆ ਸੀਗਾ ਜੀ, ਤਾਂ ਉਹਨਾਂ ਨੇ ਬੁਲਾਇਆ ਸੀਗਾ, ਅਗਲੇ ਦਿਨ ਮੈਂ ਗਿਆ ਸੀਗਾ, ਤਾਂ ਅਗਲੇ ਦਿਨ ਉਹਨਾਂ ਨੇ ਦਵਾਈਆਂ ਦੇ ਕੇ ਮੈਨੂੰ ਲਿਖ ਕੇ ਮੈਂਸ਼ਨ ਕਰਕੇ ਭੇਜ ਦਿੱਤਾ ਸੀਗਾ। ਕਹਿੰਦੇ 2 ਦਿਨ ਬਾਅਦ ਤੁਸੀਂ ਆਇਓ, ਠੀਕ ਹੈ, ਵੀ 2 ਦਿਨ ਬਾਅਦ ਤੁਹਾਡੀ ਸਕੈਨ ਵੀ ਅਸੀਂ ਕਰ ਲਾਂਗੇ, ਨਾਲੇ ਉਦੋਂ ਤੱਕ ਤੁਹਾਡਾ ਵਿਜ਼ਨ ਵੀ ਥੋੜ੍ਹਾ ਬਹੁਤਾ ਆ ਜਾਊਗਾ। ਤਾਂ ਪਰ ਜੇ ਮੈਂ ਉਹਨਾਂ ਦੇ ਮਤਲਬ ਉਮੀਦ 'ਤੇ ਰਹਿੰਦਾ, ਮੈਂ ਇੱਕ ਦਿਨ ਨਹੀਂ ਕੱਢ ਸਕਦਾ ਸੀਗਾ। ਉੱਦਣ ਰਾਤ ਨੂੰ ਮੇਰੀ ਇਹ ਕੰਡੀਸ਼ਨ ਹੋ ਗਈ ਸੀਗੀ ਜੀ, ਮੈਨੂੰ PGI, ਮਤਲਬ ਪਹਿਲਾਂ ਮੈਂ ਗਰੇਵਾਲ ਹਸਪੀਟਲ 'ਤੇ ਗਿਆ ਜੀ ਚੰਡੀਗੜ੍ਹ, ਉਹਨਾਂ ਨੇ ਰੈਫਰ ਮੈਨੂੰ PGI ਕਰਿਆ ਜੀ।
ਫਿਰ PGI ਦੇ ਵਿੱਚ ਤੁਸੀਂ ਗਏ ਹੋ ਤਾਂ PGI ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਬੇਸਿਕ ਟੈਸਟ ਜਿਹੜੇ ਨੇ ਉਹ ਕੀਤੇ ਗਏ ਕਿ ਸਕੈਨ ਕੀਤਾ ਗਿਆ ਕਿ ਆਖਰ ਅੱਖ ਦੇ ਵਿੱਚ ਸਮੱਸਿਆ ਕੀ ਹੈਗੀ ਹੈ?
ਸਰ, PGI ਦੇ ਵਿੱਚ ਲੱਖਾਂ ਦੀ ਤਾਦਾਦ ਨਾਲ ਮਰੀਜ਼ ਹੁੰਦੇ ਆ, ਪਰ ਉਹਨਾਂ ਦੀ ਇੰਨੀ ਤਾਰੀਫ ਹੈ ਜੀ, ਉਹਨਾਂ ਨੇ 1 ਘੰਟੇ ਦੇ ਅੰਦਰ, ਠੀਕ ਹੈ ਜੀ, ਮੇਰੇ ਸਾਰੇ ਟੈਸਟ ਸਕੈਨ ਕਰੇ। ਸਕੈਨ ਜਦੋਂ ਕਰਿਆ, ਉਹਨਾਂ ਨੇ ਪੀਸ ਦੱਸਤਾ ਵੀ ਅੱਖ ਦੇ ਵਿੱਚ ਲੋਹੇ ਦਾ ਇੱਕ ਪੀਸ ਹੈ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਸਰ ਉਹ ਆਪਰੇਸ਼ਨ ਥੀਏਟਰ ਵੀ ਲੈ ਕੇ ਗਏ, ਪਰ ਉਸ ਟਾਈਮ ਮੇਰੀ ਅੱਖ ਜਾ ਚੁੱਕੀ ਸੀਗੀ।
ਉਸ ਚੀਜ਼ ਦਾ ਕੋਈ ਸਬੂਤ ਹੈ ਜਿਹੜਾ ਉਹਨਾਂ ਨੇ ਦਿਖਾਇਆ ਵੀ ਪੀਸ ਹੈਗਾ ਅੱਖ ਦਾ?
ਸਰ, ਇਹ ਮੇਰੇ ਕੋਲ ਜੀ ਇਹ ਸਕੈਨ ਦੀ ਕਾਪੀ ਹੈ ਜੀ, ਇਹ ਪੀਸ ਦਿਖ ਰਿਹਾ ਜੀ।
ਜਦੋਂ PGI ਰੈਫਰ ਕੀਤਾ ਜਾਂਦਾ, PGI ਦੀ ਟੀਮ ਦੇ ਵੱਲੋਂ ਬਕਾਇਦਾ ਉੱਥੇ ਸਕੈਨ ਕੀਤਾ ਜਾਂਦਾ। ਸਕੈਨ ਦੇ ਵਿੱਚ, ਐਕਸਰੇ ਦੇ ਵਿੱਚ ਉਹ ਪੀਸ ਜਿਹੜਾ ਉਹ ਦਿਖ ਰਿਹਾ, ਯਾਨੀ ਕਿ ਆਪਰੇਟ ਜਦੋਂ ਡਾਕਟਰ ਭੁਪੇਸ਼ ਗਰਗ ਤੋਂ ਕਰਾਇਆ ਜਾਂਦਾ ਤਾਂ ਉਸ ਸਮੇਂ ਇਸ ਦੀ ਰਿਮੂਵਿੰਗ ਉਹ ਜਿਹੜੀ ਨਹੀਂ ਕੀਤੀ ਜਾਂਦੀ ਹੈ। ਫਿਰ PGI ਵੱਲੋਂ ਅੱਗੇ ਕੀ ਦੱਸਿਆ ਗਿਆ ਕਿ ਹੁਣ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੋਈ ਤਰੀਕਾ ਹੈਗਾ ਕਿ ਅੱਖ ਵਾਪਸ ਉਹ ਆ ਸਕਦੀ ਹੈ, ਠੀਕ ਹੋ ਸਕਦੀ?
ਨਹੀਂ ਸਰ, PGI ਵਾਲਿਆਂ ਨੇ ਸੇਮ ਡੇ ਹੀ ਉਸੇ ਦਿਨ ਦੱਸਤਾ ਸੀ ਵੀ ਅੱਖ ਤੁਹਾਡੀ ਜਾ ਚੁੱਕੀ ਹੈ, ਠੀਕ ਹੈ, ਵੀ ਇਹ ਤੋਂ ਪਹਿਲਾਂ ਵੀ ਸਾਨੂੰ ਵੀ ਤੁਹਾਡੇ ਦਿਮਾਗ ਦੇ ਵਿੱਚ ਇਨਫੈਕਸ਼ਨ ਪਹੁੰਚੇ ਜਾਂ ਦੂਸਰੀ ਅੱਖ ਦੀ ਤੁਹਾਡੀ ਨਿਗਾਹ ਜਾਏ। ਤਾਂ ਐਂਟੀਬਾਇਓਟਿਕਸ ਉਹਨਾਂ ਨੇ ਸਟਾਰਟ ਕਰੇ ਸੀਗੇ, ਉਹਨਾਂ ਨਾਲ ਮੇਰੀ ਕਿਡਨੀਆਂ 'ਤੇ ਇਫੈਕਟ ਆਉਣ ਲੱਗ ਗਿਆ ਸੀਗਾ ਜੀ। ਤਾਂ ਉਹ ਕਹਿੰਦੇ ਵੀ ਸਾਨੂੰ ਅੱਖ ਬੰਦ ਕਰਨੀ ਪੈਣੀ ਹੈ, ਹੋਰ ਇਹਦਾ ਕੋਈ ਸੋਲਿਊਸ਼ਨ ਨਹੀਂ ਹੈ, ਵੀ ਇੱਕ ਆਰਟੀਫਿਸ਼ੀਅਲ ਬਾਲ ਅਸੀਂ ਵਿੱਚ ਇੰਸਟਾਲ ਕਰਾਂਗੇ ਅੱਖ 'ਚ, ਵੀ ਤੁਹਾਡੀ ਲੁੱਕ ਸੇਮ ਹੋ ਜੂਗੀ। ਉਹ ਵੀ ਮਤਲਬ ਘੱਟੋ ਘੱਟ ਵੀ ਹਲੇ ਉਸਦਾ ਅਸੀਂ ਟਾਈਮ ਦੀ ਕੋਈ ਗਰੰਟੀ ਨਹੀਂ ਲੈਂਦੇ। ਉਸ ਚੀਜ਼ ਲਈ ਉਹਨਾਂ ਨੇ 3 ਆਪਰੇਟ ਮੇਰੇ ਹੋ ਲਏ, ਤਾਂ ਇੱਕ ਮੇਰਾ ਫਾਈਨਲ ਆਪਰੇਟ ਹਲੇ ਬਾਕੀ ਹੈ।
ਵਿਲਮ ਜੀ, ਲੱਗਦਾ ਨਹੀਂ 38 ਸਾਲ ਦੀ ਉਮਰ ਕੁਛ ਵੀ ਨਹੀਂ ਹੁੰਦੀ, ਹਾਲੇ ਜ਼ਿੰਦਗੀ ਵਿੱਚ ਬੰਦੇ ਨੇ ਬਹੁਤ ਕੁਝ ਕਰਨ ਨੂੰ ਸੋਚਿਆ ਹੁੰਦਾ ਹੈ। ਅੱਖ ਗਵਾ ਦੇਣੀ ਇਸ ਉਮਰ ਦੇ ਵਿੱਚ ਆ ਕੇ, ਕਾਰੋਬਾਰ ਹੈ, ਪਰਿਵਾਰ ਹੈ, ਲੱਗਦਾ ਨਹੀਂ ਇੱਕ ਪਾਸੇ ਆਪਾਂ ਇਸ ਚੀਜ਼ ਤੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਜਦੋਂ ਮੈਂਟਲੀ ਤੌਰ ਤੇ ਵੀ ਬੰਦਾ ਜਿਹੜਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ?
ਸਰ, ਇਹ ਕੰਡੀਸ਼ਨ ਜੋ ਜਿਵੇਂ ਮੈਂ ਨਿਕਲਿਆ ਤਾਂ ਉਹ ਮੈਨੂੰ ਪਤਾ ਵੀ ਮੇਰੇ ਸਰੀਰ ਦਾ ਇੱਕ ਅੰਗ ਗਿਆ, ਤਾਂ ਮੈਨੂੰ ਕੀ ਮਤਲਬ ਤਕਲੀਫ ਉਸ ਚੀਜ਼ ਤੋਂ ਹੋ ਰਹੀ ਹੈ। ਇੱਕ ਅੱਖ ਨਾਲ ਦੁਨੀਆ ਨੂੰ ਦੇਖਣਾ, ਠੀਕ ਹੈ ਜੀ, ਹਰ ਚੀਜ਼। ਪਹਿਲੇ 2 ਮਹੀਨੇ ਤਾਂ ਜੀ ਮੇਰੇ ਸਿਰ ਦਰਦ ਇੰਨਾ ਕੁ ਰਿਹਾ ਵੀ ਮੈਂ ਅੱਖਾਂ ਬੰਦ ਕਰਕੇ ਹੀ ਆਪਣਾ ਟਾਈਮ ਕੱਢਿਆ, ਠੀਕ ਹੈ। ਤਾਂ ਮਤਲਬ ਵੀ ਉਹਨਾਂ ਨੇ ਇਹ ਮੇਰਾ ਹਾਲ ਕਰਤਾ ਜੀ, ਮੈਂ ਮਤਲਬ ਇੱਕ ਤਰ੍ਹਾਂ ਮੈਨੂੰ ਹੁਣ ਘਰੇ ਬਿਠਾ ਕੇ ਉਹਨਾਂ ਨੇ ਜੀ ਮੈਨੂੰ ਹੈਂਡੀਕੈਪਟ ਕਰਤਾ ਜੀ ਉਹਨਾਂ ਨੇ।
ਸੋ ਬਿਲਕੁਲ ਜੀ, ਪਰਿਵਾਰ ਦੀ ਜ਼ਿੰਮੇਵਾਰੀ ਵੀ ਸਿਰ ਤੇ ਹੁੰਦੀ ਹੈ ਤੇ ਦੂਜੇ ਪਾਸੋਂ ਇੱਕ ਛੋਟਾ ਜਿਹਾ ਇੰਜਰੀ ਨੂੰ ਜਿਹੜਾ ਕੀ ਹੈ ਇਸ ਤਰੀਕੇ ਦੇ ਨਾਲ ਕੇਸ ਖਰਾਬ ਕਰ ਦਿੱਤਾ ਜਾਵੇ ਕਿ ਅੱਖ ਹੀ ਜਿਹੜਾ ਉਹ ਕਢਾਣੀ ਪੈ ਜੇ। ਮੈਂ ਵਿਲਮ ਜੀ ਨੂੰ ਕਹਾਂਗਾ ਜੀ ਤਸਵੀਰਾਂ ਵੀ ਦਿਖਾ ਦੇਣਗੇ ਇੱਕ ਵਾਰੀ ਕਿਸ ਤਰੀਕੇ ਦੇ ਨਾਲ, ਕਿਉਂਕਿ ਇੱਕ ਚਿਹਰਾ ਬਹੁਤ ਵੱਡੀ ਚੀਜ਼ ਹੈ। ਫੇਸ ਦੇ ਜ਼ਰੀਏ ਆਪਾਂ ਜ਼ਿੰਦਗੀ ਵਿੱਚ ਬਹੁਤ ਕੁਝ ਕਰਦੇ ਹਾਂ, ਬਹੁਤ ਸੁਪਨੇ ਬੰਦੇ ਦੇ ਹੁੰਦੇ ਨੇ। ਇਸ ਸਮੇਂ ਗੋਗਲ ਜ਼ਰੂਰ ਲਗਾਈ ਹੋਈ ਹੈ, ਪਰ ਅੱਖ ਦੀ ਤਸਵੀਰ ਵੀ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਰਿਮੂਵ ਕਰਕੇ ਕਿ ਕਿਸ ਤਰੀਕੇ ਦੇ ਨਾਲ ਇੱਕ ਅੱਖ ਜਿਹੜੀ ਹੈ ਇਹਨਾਂ ਨੂੰ ਇਸ ਲਾਪਰਵਾਹੀ ਦੇ ਨਾਲ ਜਿਹੜੀ ਹੈ ਗਵਾਣੀ ਪੈ ਗਈ ਹੈ। ਵਿਲੀਅਮ ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਹਾਲਾਂਕਿ ਹੌਸਲਾ ਹੈ ਕਿ ਗੱਲ ਕਰ ਰਹੇ ਨੇ, ਅੱਖ ਗਵਾਉਣ ਤੋਂ ਬਾਅਦ ਵੀ ਹਲੇ ਜ਼ਿੰਦਗੀ ਜੀਣ ਦੀ ਤਮੰਨਾ ਹੈ। ਵਿਲੀਅਮ ਜੀ, ਪਰਿਵਾਰ ਦੇ ਵਿੱਚ ਕੌਣ?
ਪਰਿਵਾਰ 'ਚ ਸਰ ਮੇਰਾ ਇੱਕ ਬੇਟਾ ਜੀ, ਤਾਂ ਬ੍ਰਦਰ ਮੇਰਾ ਬਾਹਰ ਰਹਿੰਦਾ ਜੀ, ਤਾਂ ਮਦਰ ਫਾਦਰ ਹੈ ਜੀ।
ਹਾਂਜੀ।
ਵਿਲਮ ਜੀ, ਬੇਟਾ ਕਿੰਨੀ ਉਮਰ ਦਾ?
ਬੇਟਾ ਸਰ 9 ਸਾਲਾਂ ਦਾ ਜੀ, ਉਹ ਸਟੱਡੀ ਕਰ ਰਿਹਾ ਜੀ।
ਵੀ ਉਸ ਚੀਜ਼ ਦੇ ਉਹਨੂੰ ਵੀ ਲੈ ਕੇ ਕੋਈ ਨਾ ਕਿਤੇ ਇਫੈਕਟ ਦਿਮਾਗ ਤੇ ਪੈਂਦਾ ਹੋਏਗਾ ਕਿ ਹਾਂ ਵੀ ਇੱਕ ਤਾਂ ਉਮੀਦ ਹੁੰਦੀ ਹੈ ਵੀ ਪਿਓ ਸਿਰ ਤੇ ਬੈਠਾ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਦੁਨੀਆ ਜਿੱਤ ਲਵਾਂਗੇ, ਪਰ ਇਸ ਤਰੀਕੇ ਦਾ ਇੰਸੀਡੈਂਸ 4 ਮਹੀਨੇ ਬੈੱਡ ਤੇ ਪੈਣਾ ਪੈ ਜਾਵੇ ਤੇ ਫਿਰ ਉਸ ਤੋਂ ਬਾਅਦ ਵੀ ਰਾਸ ਨਾ ਆਵੇ ਇਲਾਜ ਤੇ ਅੱਖ ਕਢਾਉਣੀ ਪੈ ਜਾਵੇ।
ਬਿਲਕੁਲ ਸਰ, ਮੇਰੀ ਫੈਮਿਲੀ ਸਾਰੀ ਡਿਸਟਰਬ ਹੈ ਜੀ। ਮੈਂ ਖੁਦ ਬਹੁਤ ਡਿਸਟਰਬ ਰਿਹਾ, ਪਰ ਉਹਨਾਂ ਨੂੰ ਮਤਲਬ ਉਹਨਾਂ ਨੇ ਇਹ ਚੀਜ਼ ਸੋਚੀ ਵੀ ਜੇ ਅਸੀਂ ਇਹਦੇ ਸਾਹਮਣੇ ਡਿਸਟਰਬ ਹੋ ਕੇ ਦਿਖਾਵਾਂਗੇ ਤਾਂ ਵੀ ਇਹਨੂੰ ਕਿਵੇਂ ਹੌਸਲਾ ਪਊਗਾ। ਤਾਂ ਸਾਰੀ ਫੈਮਿਲੀ ਡਿਸਟਰਬ ਹੈ ਸਰ। ਬੇਟੇ ਨੇ ਮੇਰੇ ਛੋਟੇ ਬੱਚੇ ਦੇ ਸਾਹਮਣੇ ਉਹਦੇ ਫਾਦਰ ਦਾ ਉਹ ਰੂਪ ਆਉਣਾ, ਕਿੱਥੇ ਦਾ ਪਹਿਲਾਂ ਦੋਨੋਂ ਅੱਖਾਂ, ਕਿਤੇ ਇੱਕ ਅੱਖ, ਠੀਕ ਹੈ ਜੀ, ਉਹ ਬੱਚੇ 'ਤੇ ਬਹੁਤ ਇਫੈਕਟ ਕਰਿਆ ਜੀ ਇਹ ਚੀਜ਼।
ਵਿਲਮ ਜੀ, ਕੰਮ ਕੀ ਕਰਦੇ?
ਸਰ, ਮੇਰਾ ਗੱਡੀਆਂ ਦਾ ਕੰਮ ਹੈ ਜੀ।
ਟੈਕਸੀ ਡਰਾਈਵ ਵਗੈਰਾ ਵੀ ਕਰਦੇ ਹੋ?
ਸਰ, ਮੈਂ ਖੁਦ ਡਰਾਈਵ ਵੀ ਕਰਦਾ, ਸਾਡਾ ਵੈਡਿੰਗਸ ਕਾਰ ਦਾ ਕੰਮ ਹੈ ਜੀ, ਲਗਜ਼ਰੀ ਕਾਰਾਂ ਦਾ ਕੰਮ ਹੈ, ਤਾਂ ਆਪਣਾ ਝਿੱਲ ਚੌਂਕ 'ਚ ਹੀ ਆਫਿਸ ਹੈ ਜੀ।
ਵਿਲਮ ਜੀ, ਲੱਗਦਾ ਨਹੀਂ ਕਿ ਇਹ ਕੰਮ ਬਹੁਤ ਇਫੈਕਟਿਵ ਹੁੰਦਾ, ਕਿਉਂਕਿ ਡਰਾਈਵ ਕਰਨ ਵੇਲੇ ਦੋ ਅੱਖਾਂ ਵੀ ਕਈ ਵਾਰੀ ਘੱਟ ਪੈ ਜਾਂਦੀਆਂ, ਕਈ ਵਾਰੀ ਧੁੰਦ ਦਾ ਮੌਸਮ ਹੈ ਜਾਂ ਹਨੇਰਾ ਹੈ, ਕਿਉਂਕਿ ਡਰਾਈਵਿੰਗ ਅੱਜ ਕੱਲ੍ਹ ਕਰਨੀ ਬਹੁਤ ਮੁਸ਼ਕਿਲ ਹੋਈ ਪਿਆ ਅੱਜ ਦੇ ਦੌਰ ਦੇ ਵਿੱਚ। ਲੱਗਦਾ ਨਹੀਂ ਵੀ ਹੁਣ ਉਹ ਕੰਮਕਾਰ ਤੋਂ ਇੱਕ ਵਾਰੀ ਤਾਂ ਕਦਮ ਪਿੱਛੇ ਕਰਨਾ ਪਏ?
ਸਰ, ਮੈਂ ਕਰ ਹੀ ਨਹੀਂ ਸਕਦਾ ਜੀ, ਮੇਰੀ ਕੰਮ 'ਤੇ ਬਹੁਤ ਜ਼ਿਆਦਾ ਇਫੈਕਟ ਪਿਆ ਜੀ। ਮੈਂ ਹੁਣ ਗੱਡੀ ਡਰਾਈਵ ਹੀ ਨਹੀਂ ਕਰ ਸਕਦਾ ਜੀ, ਜੋ ਮੈਂ ਪਹਿਲਾਂ ਕਰ ਸਕਦਾ ਸੀਗਾ ਜੀ। ਹੁਣ ਤਾਂ ਸਰ ਮੈਂ ਇੱਕ ਇਨਸਾਫ ਦੀ ਮੰਗ ਕਰ ਸਕਦਾ, ਉਹ ਵੀ ਸਰਕਾਰੀ ਜਿਹੜੇ ਮਤਲਬ ਅਹੁਦੇਦਾਰ ਬੰਦੇ ਆ, ਹੈ ਨਾ ਜੀ, ਵੀ ਮੈਂ ਪੈਸੇ ਖਰਚ ਕੇ ਇਲਾਜ ਕਰਾਉਣ ਗਿਆ ਜੀ, ਮੇਰਾ ਕੀ ਕਸੂਰ ਹੈ ਵੀ ਮੈਂ ਟਾਈਮ ਸਿਰ ਨਹੀਂ ਪਹੁੰਚਿਆ ਜਾਂ ਮੇਰੇ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਸੀਗੇ।
ਉਹਨਾਂ ਨਾਲ ਗੱਲਬਾਤ ਹੋਈ ਹੈ ਦੁਬਾਰਾ ਡਾਕਟਰਾਂ ਨਾਲ? ਕੋਈ ਰੀਜ਼ਨ ਦਿੱਤਾ ਗਿਆ ਆਖਿਰਕਾਰ ਕੇਸ ਖਰਾਬ ਕਿਉਂ ਹੋਇਆ? ਉਹਨਾਂ ਵੱਲੋਂ ਕੋਈ ਸਫਾਈ ਦਿੱਤੀ ਗਈ?
ਸਰ, ਉਹਨਾਂ ਨਾਲ ਫਿਲਹਾਲ ਮੇਰੀ ਕੋਈ ਗੱਲ ਨਹੀਂ ਹੋਈ ਜੀ, ਕਿਉਂਕਿ ਮੇਰਾ PGI ਮੇਰੇ ਮਤਲਬ ਪਹਿਲਾਂ ਤਾਂ ਇੱਕ ਦਿਨ ਛੱਡ ਕੇ ਚੱਕਰ ਲੱਗਦਾ ਸੀਗਾ, ਤਾਂ ਹੁਣ ਮਤਲਬ ਉਹਨਾਂ ਨੇ ਇੱਕ ਇੱਕ ਮਹੀਨੇ ਬਾਅਦ ਬੁਲਾ ਰਹੇ ਆ ਜੀ, ਤਾਂ ਹਲੇ ਮੈਂ ਜਾਣ ਦੀ ਕੰਡੀਸ਼ਨ 'ਚ ਜਾਂ ਕਿਤੇ ਕਿਸੇ ਨਾਲ ਗੱਲਬਾਤ ਕਰਨ ਦੀ 'ਚ ਨਹੀਂ ਸੀਗਾ ਜੀ।
ਔਰ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ? ਕਿਉਂਕਿ ਚਲੋ ਹੁਣ ਜਿਹੜੀ ਚੀਜ਼ ਗਵਾ ਚੁੱਕੇ ਆ ਉਹ ਤਾਂ ਨਹੀਂ ਵਾਪਸ ਆ ਸਕਦੀ, ਇਨਸਾਫ ਦੀ ਮੰਗ ਜ਼ਰੂਰ ਕਰਦੇ ਹੋਵੋਗੇ ਕਿ ਨਿੱਜੀ ਹਸਪਤਾਲਾਂ ਦੇ ਵਿੱਚ ਪੜ੍ਹੇ ਲਿਖੇ ਡਾਕਟਰ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਇਸ ਤਰੀਕੇ ਦੇ ਨਤੀਜੇ ਸਾਹਮਣੇ ਆਉਣਗੇ, ਤਾਂ ਕੀ ਕਹਿਣਾ ਸੀ?
ਸਰ, ਮੈਂ ਇਨਸਾਫ ਇਹ ਮੰਗ ਕਰਦਾ ਜੀ, ਉਸ ਬੰਦੇ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਹਸਪੀਟਲ ਬੰਦ ਹੋਣਾ ਚਾਹੀਦਾ ਜੀ, ਤਾਂ ਵੀ ਕਿਸੇ ਹੋਰ ਪੇਸ਼ੈਂਟ ਨਾਲ ਇਹ ਘਟਨਾ, ਐਵੇਂ ਦੀ ਘਟਨਾ ਨਾ ਵਾਪਰੇ।
ਸੋ ਬਿਲਕੁਲ ਜੀ, ਲਗਾਤਾਰ ਇਦਾਂ ਦੇ ਮਾਮਲੇ ਨਿੱਜੀ ਹਸਪਤਾਲਾਂ ਦੀਆਂ ਅਣਗਹਿਲੀਆਂ ਦੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ 38 ਸਾਲਾ ਵਿਲਮ ਨੇ ਇਸ ਮਾਮਲੇ ਦੇ ਵਿੱਚ ਆਪਣੀ ਅੱਖ ਗਵਾਈ ਹੈ। ਛੋਟੀ ਜਿਹੀ ਇੰਜਰੀ ਨੂੰ ਲੈ ਕੇ ਇੱਕ ਨਿੱਜੀ ਹਸਪਤਾਲ ਤੇ ਭਰੋਸਾ ਕਰਕੇ ਉੱਥੇ ਜਾਇਆ ਜਾਂਦਾ, ਉੱਥੇ ਆਪਰੇਸ਼ਨ ਕਿਸੇ ਹੋਰ ਹੀ ਚੀਜ਼ ਦਾ ਕਰ ਦਿੱਤਾ ਜਾਂਦਾ, ਯਾਨੀ ਕਿ ਉਹ ਲੋਹੇ ਦਾ ਜਿਹੜਾ ਪੀਸ ਹੁੰਦਾ ਉਹ ਅੱਖ ਦੇ ਵਿੱਚ ਹੀ ਹੁੰਦਾ ਤੇ ਅੱਖ ਦੀ ਪੁਤਲੀ ਨੂੰ ਕੱਟ ਕੇ ਉੱਥੇ ਸਟਿਚਸ ਲਗਾਏ ਦਿੱਤੇ ਜਾਂਦੇ ਨੇ, ਯਾਨੀ ਕਿ ਉਹ ਲੋਹੇ ਦੇ ਪੀਸ ਨੂੰ ਅੰਦਰ ਹੀ ਬੰਦ ਕਰ ਦਿੱਤਾ ਜਾਂਦਾ ਤੇ ਇਨਫੈਕਸ਼ਨ ਵਧਣ ਤੋਂ ਬਾਅਦ ਸਮਾਂ ਲੰਘ ਜਾਂਦਾ ਹੈ ਕਿ ਉਸ ਚੀਜ਼ ਨੂੰ ਅਸੀਂ ਦੁਬਾਰਾ ਰਿਕਵਰ ਕਰਕੇ ਠੀਕ ਕਰ ਸਕੀਏ। ਤੇ ਇੱਕ ਸਰਕਾਰੀ PGI ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਸਕੈਨ ਦੇ ਵਿੱਚ ਇਹ ਪਾਇਆ ਜਾਂਦਾ ਕਿ ਪੀਸ ਹਲੇ ਅੰਦਰ ਹੀ ਹੈ। ਜੋ ਨਿੱਜੀ ਹਸਪਤਾਲ ਦੇ ਡਾਕਟਰ ਦੇ ਵੱਲੋਂ ਇਲਾਜ ਕੀਤਾ ਗਿਆ ਸੀ ਉਹ ਬਿਲਕੁਲ ਵੀ ਸਹੀ ਨਹੀਂ ਕੀਤਾ ਗਿਆ। ਸੋ ਅੱਖ ਗਵਾਣੀ ਪੈ ਜਾਂਦੀ ਹੈ। ਪਰਿਵਾਰ ਦੇ ਵਿੱਚ 9 ਸਾਲਾਂ ਦਾ ਬੇਟਾ ਹੈ ਜੋ ਕਿ ਇੱਕ ਪਿਓ ਨੂੰ ਦੇਖਦਾ ਹੈ ਤੇ ਸਾਰੀ ਉਮਰ ਆਪਣੇ ਪਿਓ ਦੇ ਭਰੋਸੇ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਲ ਕਰਨ ਦੀਆਂ ਗੱਲਾਂ ਕੀਤੀਆਂ। ਸੋ ਪਿਓ ਦਾ ਹੌਸਲਾ ਹੈ।
ਡੋਲਦਾ ਜਦੋਂ ਤਾਂ ਪੁੱਤਰ ਦੇ ਉੱਪਰ ਵੀ ਜ਼ਰੂਰ ਅਸਰ ਪੈਂਦਾ। ਸੋ ਜ਼ਰੂਰ ਅੱਖ ਤਾਂ ਗਵਾ ਚੁੱਕੇ ਨੇ, ਪਰ ਫਿਰ ਵੀ ਹਲੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਨਿੱਜੀ ਹਸਪਤਾਲਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ, ਯਾਨੀ ਕਿ ਜਿਹੜੇ ਡਾਕਟਰ ਬਿਨਾਂ ਕਿਸੇ ਤਜਰਬੇ ਤੋਂ ਇਸ ਆਪਰੇਸ਼ਨ ਨੂੰ ਹੱਥ ਪਾ ਲੈਂਦੇ ਨੇ, ਜੋ ਕਿ ਉਹ ਸਿਰੇ ਨਹੀਂ ਚਾੜ ਸਕਦੇ।
ਸਤਿ ਸ਼੍ਰੀ ਅਕਾਲ, ਭੁਪੇਸ਼ ਜੀ ਗੱਲ ਕਰਦੇ ਸਰ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ, RozanaSpokesman ਤੋਂ ਗੱਲ ਕਰਦਾ ਜੀ, ਤਰਨ ਠੁਕਰਾਲ।
ਹਾਂਜੀ।
ਜੀ ਸਰ, ਮੈਂ ਕਿਹਾ ਇੱਕ ਵਿਲੀਅਮ ਨਾਮ ਦੇ ਪੇਸ਼ੈਂਟ ਦੀ ਤੁਹਾਡੇ ਤੇ ਐਲੀਗੇਸ਼ਨ ਨੇ, ਉਹਦੇ ਬਾਰੇ ਇੱਕ ਬਾਈਟ ਦੇਣ ਦੇ ਜਾਂ ਜਾਣਕਾਰੀ ਦੇਣ ਦੇ ਵੀ ਹੈ ਕੀ ਹੈ ਜੀ ਉਹ?
ਸਰ, ਉਹ ਅਸੀਂ ਨਾ ਮੈਡੀਕਲ ਬੋਰਡ ਬੈਠੇਗਾ, ਸੀਐਮਓ ਸਾਹਿਬ ਨਾਲ ਗੱਲ ਹੋਈ ਹੋਈ ਹੈ ਸੀਐਮਓ ਆਫਿਸ 'ਚ।
ਓਕੇ ਜੀ।
Most probably next week medical board ਬੈਠੇਗਾ।
ਓਕੇ।
ਠੀਕ ਹੈ, ਉਹ ਮੈਡੀਕਲ ਬੋਰਡ ਡਿਸਾਈਡ ਕਰੇਗਾ ਸਰ ਕਿ ਸਾਡੀ ਗਲਤੀ ਹੈਗੀ ਕਿ ਨਹੀਂ ਹੈਗੀ ਜੀ।
ਓਕੇ ਜੀ, ਇਹ ਤੁਸੀਂ ਮਤਲਬ ਕਿ
ਉਸ ਤੋਂ ਬਾਅਦ ਆਪਾਂ ਸਾਰੇ ਮਿਲਾਂਗੇ ਇਕੱਠੇ।
ਆਪਣੇ ਵੱਲੋਂ ਰਿਪੋਰਟ ਤੁਸੀਂ ਸਾਰੀ ਦਿੱਤੀ ਪਈ ਆ ਵੀ ਮੇਰੇ ਵੱਲੋਂ ਕੀ ਮਿਸਟੇਕ ਹੋਈ ਹੈ ਜਾਂ ਕੀ ਨਹੀਂ ਹੋਈ, ਕਿਉਂਕਿ ਉਹਦੇ ਵੱਲੋਂ ਕਹਿਣਾ ਕਿ ਪਹਿਲਾਂ ਤੁਹਾਡੇ ਕੋਲ ਆਇਆ ਸੀ ਉਹ।
ਸਰ, ਸਾਡੇ ਵੱਲੋਂ ਮਿਸਟੇਕ ਸਾਡੇ ਵੱਲੋਂ ਤਾਂ ਸਰ, ਸਾਡੇ ਵੱਲੋਂ ਤਾਂ ਬਿਲਕੁਲ ਹੀ ਕੋਈ ਮਿਸਟੇਕ ਨਹੀਂ ਹੋਈ, ਇਸ ਤਾਂ ਭਲੇ ਮਾਨਸ ਹੀ ਫਸੇ ਹੋਏ ਹੈ, ਠੀਕ ਹੈ। ਤੇ ਉਹ ਹੁਣ ਮੈਡੀਕਲ ਬੋਰਡ ਡਿਸਾਈਡ ਕਰੇਗਾ ਸਰ ਵੀ ਆਪਾਂ ਠੀਕ ਕੀਤਾ ਗਲਤ ਕੀਤਾ।
ਠੀਕ ਹੈ, ਇਹ ਕੰਪਲੇਂਟ ਉਹਨਾਂ ਵੱਲੋਂ ਕੀਤੀ ਗਈ ਹੈ ਤੁਹਾਡੀ ਕਿ ਸੀਐਮ ਆਫਿਸ ਦੇ ਵੱਲੋਂ ਜਾਂ ਤੁਸੀਂ ਆਪਣੇ ਵੱਲੋਂ?
ਹਾਂਜੀ, ਮੈਨੂੰ ਫੋਨ ਆਇਆ ਜੀ, ਮੈਨੂੰ ਫੋਨ ਆਇਆ ਸੀ ਸੀਐਮ ਆਫਿਸ ਚੋਂ। ਜੇ ਉਹਨਾਂ ਨੇ ਨਹੀਂ ਕੀਤੀ ਤਾਂ ਮੈਂ ਖੁਦ ਕਰਵਾਊਂਗਾ, ਕਿਉਂਕਿ ਹੁਣ ਜ਼ਿਆਦਾ ਹੋ ਗਿਆ ਜੀ ਇਹ ਕੰਮ।
ਅੱਛਾ ਜੀ, ਬਿਲਕੁਲ ਜੀ ਬਿਲਕੁਲ, ਲਗਾਤਾਰ ਨਾ ਉਹ ਐਲੀਗੇਸ਼ਨ ਵਗੈਰਾ ਨਿਊਜ਼ ਦੇ ਵਿੱਚ ਵੀ ਆ ਰਿਹਾ। ਸਾਨੂੰ ਸੀਗਾ ਅਗਰ ਤੁਸੀਂ ਆਪਣਾ ਵਰਸ਼ਨ ਦੇਣ ਦੇ ਤਾਂ ਖਬਰ ਚੱਲ ਜਾਂਦੀ ਤਾਂ ਉਸ ਹਿਸਾਬ ਸਿਰ।
ਸਰ ਨਹੀਂ, ਅਸੀਂ ਮੇਰੇ ਐਕਚੁਅਲੀ ਪਤਾ ਗੱਲ ਕੀ, ਆਪਾਂ ਮੀਡੀਆ ਟਰਾਇਲ 'ਚ ਇਹਨੂੰ ਡਿਸਾਈਡ ਨਹੀਂ ਕਰ ਪਾਵਾਂਗੇ। ਇਹ ਤਾਂ ਕੋਈ ਆਈ ਵਾਲਾ ਡਾਕਟਰ ਬੈਠੇਂਗੇ, ਉਹੀ ਦੱਸ ਪਾਣਗੇ ਵੀ ਗਲਤ ਹੋਇਆ ਕਿ ਨਹੀਂ ਹੋਇਆ ਜੀ।
ਕਿਉਂਕਿ ਉਹਨਾਂ ਵੱਲੋਂ ਤੁਹਾਡੇ ਤੇ ਕਿਹਾ ਗਿਆ ਕਿ ਤੁਸੀਂ ਬਿਨਾਂ ਸਕੈਨ ਵਗੈਰਾ ਕੀਤੇ ਸਿੱਧਾ ਪੁਤਲੀ ਦਾ ਜਿਹੜਾ ਸਟਿਚਸ ਲਗਾ ਕੇ ਆਪਰੇਸ਼ਨ ਕਰ ਦਿੱਤਾ, ਹਾਲਾਂਕਿ ਜਿਹੜਾ ਉਹ ਸਟੋਨ ਸੀਗਾ, ਯਾਨੀ ਕਿ ਲੋਹੇ ਦੀ ਜਿਹੜੀ ਪੱਤੀ ਸੀ, ਉਹ ਅੱਖ ਦੇ ਵਿੱਚ ਹੀ ਰਹਿ ਗਈ।
ਉਹ ਸਰ, ਸਭ ਫਾਲਸ ਐਲੀਗੇਸ਼ਨ ਹੈ, ਉਹਨੂੰ ਸਮਝ ਨਹੀਂ ਆ ਰਹੀ। ਉਹ ਨਾ ਮੈਨੂੰ ਆ ਕੇ ਮਿਲਿਆ ਬਾਅਦ 'ਚ, ਜਾਂ ਤਾਂ ਉਹਨੂੰ ਮੈਂ ਸਮਝਾ ਦਿੰਦਾ ਵੀ ਕੀ ਗੱਲ ਹੁੰਦੀ ਹੈ ਅੱਖ 'ਚ।
ਹੂੰ
ਇਹ ਤਾਂ ਹੈ ਨਹੀਂ ਭਾਈ ਸਾਹਿਬ ਕਿ ਲਿਫਾਫੇ 'ਚ ਆਪਾਂ ਹੱਥ ਪਾ ਕੇ ਕੋਈ ਚੀਜ਼ ਕੱਢਣੀ ਹੈ, ਠੀਕ ਹੈ ਨਾ?
ਹੂੰ ਬਿਲਕੁਲ। ਉਹਨਾਂ ਕਿਉਂਕਿ ਹਾਂ, ਕਿਉਂਕਿ ਉਹ ਤੁਹਾਡੇ ਤੋਂ ਬਾਅਦ ਨਾ PGI ਦੇ ਵਿੱਚ ਗਏ, PGI ਵੱਲੋਂ ਜਦੋਂ ਉਹਨਾਂ ਦਾ ਸਕੈਨ ਜਾਂ ਫੋਟੋ ਕੀ ਨਾਮ ਹੈ ਕੀਤਾ ਗਿਆ ਜਿਹੜਾ ਐਕਸਰੇ ਉਹਦਾ, ਤੇ ਉਹਦੇ ਵਿੱਚ ਸਟੋਨ ਹਾਲ ਦਾ ਆਲਰੇਡੀ ਪਿਆ ਸੀਗਾ।
ਠੀਕ ਹੈ ਨਾ, ਇਹ ਤਾਂ ਹੁਣ ਕੋਈ ਡਾਕਟਰ ਹੀ ਸਮਝ ਸਕਦਾ ਨਾ ਜੀ।
ਉਹਨਾਂ ਨੇ ਕਿਹਾ ਕਿ ਹੂੰ
ਸਰ ਉਹ ਸਾਨੂੰ ਪਤਾ, ਉਹ ਤਾਂ ਸਰ ਤੁਸੀਂ ਗੱਲ ਨਹੀਂ ਸਮਝ ਰਹੇ। ਤਾਂ ਹੁਣ ਮੈਂ ਤੁਹਾਨੂੰ ਇਹੀ ਤਾਂ ਗੱਲ ਕਹਿ ਰਿਹਾ ਵੀ ਉਹ ਮੈਡੀਕਲ ਬੋਰਡ ਡਿਸਾਈਡ ਕਰੇਗਾ ਕਿ ਡਾਕਟਰ ਦੀ ਗਲਤੀ ਹੈਗੀ ਕਿ ਨਹੀਂ ਹੈਗੀ ਜੀ।
ਹੂੰ ਓਕੇ, ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਮਿਸਟੇਕ ਨਹੀਂ ਹੈ ਇਸ ਪੂਰੇ ਮਾਮਲੇ 'ਚ?
ਸਰ, ਅਸੀਂ ਉਹਦੀ ਅੱਖ ਬਚਾਉਣ ਦੀ ਕੋਸ਼ਿਸ਼ ਕੀਤੀ ਜਿੰਨਾ ਪੋਸੀਬਲ ਹੋ ਸਕਦਾ ਸੀਗਾ।
Okay okay okay.
ਹਾਂਜੀ।
ਜਿਹੜੀਆਂ ਤੁਹਾਡੇ ਵੱਲੋਂ ਐਂਟੀਬਾਇਓਟਿਕਸ ਦਿੱਤੀਆਂ ਗਈਆਂ ਸੀ, ਉਹ ਇੱਦਾਂ ਉਹਦਾ ਇਹ ਵੀ ਕਹਿਣਾ ਕਿ ਐਂਟੀਬਾਇਓਟਿਕਸ ਦੇ ਨਾਲ ਉਲਟਾ ਮਤਲਬ ਕਿ ਮੇਰਾ ਕੰਮ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਅੱਖ ਦੂਜੇ ਹੀ ਰਾਤ ਜ਼ਿਆਦਾ ਖਰਾਬ ਹੋ ਗਈ, ਕਿਉਂਕਿ ਉਹਦੇ ਕੋਲ ਕੁਝ ਫੋਟੋਗ੍ਰਾਫਸ ਹੈਗੀਆਂ ਨੇ ਉਹ ਅੱਖ ਦੀਆਂ।
ਸਰ, ਮੈਡੀਕਲ ਬੋਰਡ ਸਭ ਕੁਝ ਡਿਸਾਈਡ ਕਰ ਲੇਗਾ ਕਿ ਮੈਂਨੇ ਕੁਝ ਗਲਤ ਕੀਤਾ ਕਿ ਨਹੀਂ ਕੀਤਾ।
ਉਹ ਇੱਕ ਵਾਰ ਮੈਡੀਕਲ ਬੋਰਡ ਬੈਠਣ ਦੋ ਜੀ, ਪਤਾ ਲੱਗ ਜਾਏਗਾ ਸਭ ਨੂੰ ਵੀ ਗਲਤ ਕੀਤਾ ਕਿ ਨਹੀਂ ਕੀਤਾ ਹੈਗਾ।
ਓਕੇ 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 ਸਰ, ਠੀਕ ਹੈ। ਕਦੋਂ ਤੱਕ ਉਮੀਦ ਹੈਗੀ ਮੈਡੀਕਲ ਦੀ ਰਿਪੋਰਟ, ਮੈਡੀਕਲ ਬੋਰਡ ਦੀ report?
ਹਾਂਜੀ, most probably next week, most probably next week.
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਠੀਕ ਹੈ, ਬਟ ਉਹ ਬੰਦੇ ਨੂੰ ਆ ਕੇ ਮੈਨੂੰ ਮਿਲਣਾ ਚਾਹੀਦਾ ਸੀਗਾ ਇੱਕ ਵਾਰੀ ਵੀ ਤੁਸੀਂ ਕੋਈ ਗਲਤ ਕੀਤਾ ਕਿ ਮੇਰੇ ਨਾਲ ਇੱਦਾਂ ਹੋ ਗਿਆ। ਮਿਲੇ ਤਾਂ ਸਹੀ ਨਾ, ਫਿਰ ਕੋਈ ਮੈਂ ਸਮਝਾ ਸਕਦਾ ਸੀਗਾ।
ਬਿਲਕੁਲ, ਉਹਦਾ ਇਹ ਕਹਿਣਾ ਵੀ ਜਦੋਂ ਤੋਂ ਤੁਹਾਡੇ ਕੋਲੋਂ ਆਇਆ ਸਫਰਿੰਗ ਹੀ ਕਰ ਰਿਹਾ, 2 ਤੋਂ 2.5 ਮਹੀਨੇ ਮੈਂ ਵੀ ਇਸ ਚੀਜ਼ ਨੂੰ ਹੋ ਚੁੱਕੇ ਹੈ, ਤੇ ਕਦੀ PGI ਦੇ ਗੇੜੇ, ਕਦੀ ਕਿਸੇ ਗੇੜੇ। ਉਹ ਤਾਂ ਕਹਿੰਦਾ ਜੀ ਮੇਰੇ ਤਾਂ ਹੁਣ ਅੱਖ ਵੀ ਉਹਨਾਂ ਨੇ ਕੱਢ ਦਿੱਤੀ ਹੈ, ਠੀਕ ਹੈ, ਤੇ ਉਹਨਾਂ ਇੱਕ ਸਟੋਨ ਆਈਜ਼ ਜਿਹਨੂੰ ਆਪਾਂ ਕਹਿੰਦੇ ਹਾਂ ਡੁਪਲੀਕੇਟ ਆਈਜ਼, ਉਹਨੇ ਉਹ ਪਵਾਉਣੀ ਹੈ, ਠੀਕ ਹੈ, ਤੇ ਉਹਦੇ ਕਰਕੇ ਵੀ ਹੁਣ ਨੈਕਸਟ ਉਹਦਾ ਆਪਰੇਸ਼ਨ ਹਲੇ ਇਸ ਮਹੀਨੇ ਦੇ ਵਿੱਚ ਹੋਣਾ ਹੈ। ਅਗਲਾ ਕਹਿੰਦਾ ਮੇਰੇ ਕੋਲ ਸਮਾਂ।
ਸਰ ਇਹ ਸਾਰੀ ਗੱਲਾਂ ਉਹਨੂੰ ਅਸੀਂ ਸਮਝਾ ਚੁੱਕੇ ਸੀਗੇ, ਸਾਰੀ ਗੱਲਾਂ ਪਹਿਲੇ ਦਿਨ ਉਹਨੂੰ ਸਮਝਾਈਆਂ ਮੈंने ਵੀ ਮਲਟੀਪਲ ਸਰਜਰੀਜ਼ ਹੋਣਗੀਆਂ ਤੇਰੀਆਂ।
ਓਕੇ। ਹੂੰ
ਉਹਦੇ ਸਾਈਨ ਨੇ ਕੰਸੈਂਟ ਤੇ, ਜਿਹੜਾ ਕੰਸੈਂਟ ਅਸੀਂ ਲੈਂਦੇ ਹਾਂ ਨਾ ਜੀ ਆਪਰੇਸ਼ਨ ਤੋਂ ਪਹਿਲਾਂ ਵੀ ਅਸੀਂ ਤੇਰਾ ਆਹ ਚੀਜ਼ ਕਰਨਾ, ਆਹ ਚੀਜ਼ ਕਰਨਾ ਹੈ, ਉਸ ਦੇ ਉੱਪਰ ਲਿਖਿਆ ਹੋਇਆ ਤੇਰੀ ਮਲਟੀਪਲ ਸਰਜਰੀਜ਼ ਹੋਣਗੀਆਂ।
ਹੂੰ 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 ਬਟ ਉਹਦਾ ਇਹ ਵੀ ਕਹਿਣਾ ਵੀ ਜਿਹੜੇ ਪੇਪਰ ਦੇ ਉੱਪਰ ਤੁਸੀਂ ਇੱਕ ਫਾਈਲ ਤਿਆਰ ਕੀਤੀ ਹੈ, ਉੱਥੇ ਇੱਕ ਡਾਕਟਰ ਹਰਜਿੰਦਰ ਜੀ ਸੀਗੇ, ਹਰਸ਼ਿੰਦਰ ਜੀ ਨੂੰ ਤੁਸੀਂ ਕਾਪੀ ਕਿਹਾ ਵੀ ਹਰਸ਼ਿੰਦਰ ਜੀ ਆਪਰੇਟ ਕਰਨਗੇ, ਬਟ ਆਪਰੇਟ ਤੁਹਾਡੇ ਵੱਲੋਂ ਕੀਤਾ ਗਿਆ। ਕੀ ਤੁਹਾਨੂੰ ਨੌਲੇਜ ਸੀਗੀ ਇਸ ਪੂਰੇ ਮਾਮਲੇ ਦੀ? ਕਿਉਂਕਿ ਜਿਹੜੇ ਮੇਨ ਜਿਹੜੇ ਸਰਜੀਕਲ ਹੈਗੇ ਆ ਰੈਟੀਨਾ ਦੇ, ਉਹ ਹਰਸ਼ਿੰਦਰ ਸਿੰਘ ਜੀ ਹੈਗੇ ਆ।
ਸਰ ਉਹ ਰੈਟਨਾ ਦਾ ਜਿਹੜਾ ਕੰਮ ਹੈ ਉਹ ਸੈਕਿੰਡ ਹੋਣਾ ਸੀਗਾ।
ਹੂੰ
ਫਸਟ ਜਿਹੜੀ ਅੱਖ ਮੰਨ ਲਓ ਥੋੜੀ ਪੁਤਲੀ ਹੈ, ਠੀਕ ਹੈ, ਪੁਤਲੀ ਤੇ ਇੱਕ ਆਪਣਾ ਚਿੱਟਾ ਪੋਰਸ਼ਨ ਆ ਗਿਆ ਅੱਖ ਦਾ, ਉਹ ਫਟੀ ਪਈ ਹੈ ਸਾਰੀ।
ਹੂੰ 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 ਹੂੰ
ਠੀਕ ਹੈ, ਤੁਸੀਂ ਇਹ ਲੈ ਕੇ ਚੱਲੋ ਵੀ ਅੱਧੀ ਅੱਖ ਫਟੀ ਹੋਈ ਹੈ, ਚੀਰੀ ਹੋਈ ਹੈ ਕਿਸੇ ਨੇ, ਇੰਜਰੀ ਨੇ। ਜਦ ਤੱਕ ਅਸੀਂ ਉਸਨੂੰ ਸਿਲਾਂਗੇ ਨਹੀਂ,
ਤੁਸੀਂ ਹਾਂ, ਤੁਸੀਂ ਪੁਤਲੀ ਨੂੰ ਸਿਲਤਾ ਜੀ, ਠੀਕ ਹੈ, ਉਸ ਤੋਂ ਬਾਅਦ ਸਟੋਨ ਸੀਗਾ,
ਠੀਕ ਹੈ, ਜਦ ਤੱਕ ਆਪਾਂ ਉਸਨੂੰ ਸਿਲਾਂਗੇ ਨਹੀਂ, ਪਿੱਛੋਂ ਕਿਵੇਂ ਚੀਜ਼ ਨਿਕਲੂਗੀ ਜੀ ਉਹ?
ਬਟ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਸੀਤਾ ਤੇ ਡਾਕਟਰਸ ਨੇ ਕਿਹਾ ਕਿ ਜਦੋਂ ਤੁਸੀਂ ਪੁਤਲੀ ਨੂੰ ਸੀਤਾ, ਉਹ ਸਟੋਨ ਅੰਦਰ ਉਲਟਾ ਪੈਕ ਹੋ ਗਿਆ, ਉਹਦੇ ਨਾਲ ਹੋਰ ਕੰਮ ਖਰਾਬ ਹੋ ਗਿਆ।
ਸਰ ਦੇਖੋ, ਇਹੀ ਤਾਂ ਗੱਲ ਤੁਹਾਨੂੰ ਮੈਂ ਕਹਿ ਰਿਹਾ ਨਾ ਜੀ, ਤਾਂ ਆਪਾਂ ਸਪੈਕੂਲੇਸ਼ਨ ਕਰ ਰਹੇ ਹਾਂ। PGI ਵਾਲੇ ਡਾਕਟਰ ਤਾਂ ਕਹਿ ਹੀ ਨਹੀਂ ਸਕਦੇ।
ਹਾਂ ਹਾਂ। ਹੂੰ
ਠੀਕ ਹੈ, PGI ਵਾਲੇ ਡਾਕਟਰਸ ਨੇ ਜਿੰਨੀ ਮੈਨੂੰ ਨੌਲੇਜ ਹੈ ਇਹਨੂੰ ਇਹੀ ਕਿਹਾ ਵੀ ਡਾਕਟਰ ਦੀ ਕੋਈ ਗਲਤੀ ਨਹੀਂ ਹੈਗੀ, ਇਹ ਇੰਜਰੀ ਇੰਨੀ ਸੀਵੀਅਰ ਸੀਗੀ ਵੀ ਕੁਝ ਕਰ ਨਹੀਂ ਸਕਦੇ ਹੈਗੇ ਇਹਦਾ।
ਹੂੰ ਇਸ ਚੀਜ਼ ਦਾ ਕੀ ਕਹਿਣਾ ਚਾਹੋਗੇ? ਫਾਈਲ ਦੇ ਉੱਪਰ ਹਰਸ਼ਿੰਦਰ ਸਰ ਨੂੰ ਅਸੀਂ ਟਿਕ ਕੀਤਾ ਹੋਇਆ ਤੇ ਆਪਰੇਟ ਤੁਸੀਂ ਆਪ ਕਰਤਾ, ਕੀ ਕਾਰਨ ਕਿ ਉਸ ਸਮੇਂ ਜਿਹੜੇ ਐਕਸਪਰਟ ਸੀ ਹਰਸ਼ਿੰਦਰ ਡਾਕਟਰ ਉਹ ਹੈ ਨਹੀਂ ਸੀ ਮੌਕੇ ਤੇ ਮੌਜੂਦ?
ਸਰ ਤੁਸੀਂ ਪਤਾ ਮੇਰੀ ਐਕਸਪਰਟੀ ਕੀ ਹੈ ਜੀ?
ਹਾਂਜੀ
ਮੈਂ ਏਮਸ ਦਾ ਪਾਸ ਆਊਟ ਹਾਂ ਜੀ।
ਬਿਲਕੁਲ, ਹਾਂ, ਤੁਸੀਂ ਬੋਰਡ ਲੈਵਲ ਆਇਆ ਪਿਆ, ਬਿਲਕੁਲ।
ਠੀਕ ਹੈ, ਤਾਂ ਤੁਸੀਂ ਮਤਲਬ ਐਕਸਪਰਟੀ ਤੇ ਤਾਂ ਸ਼ੱਕ ਕਰ ਹੀ ਨਹੀਂ ਸਕਦੇ ਵੀ ਐਕਸਪਰਟ ਹੈਗੇ ਕਿ ਨਹੀਂ ਹੈਗੇ ਜੀ।
ਨਹੀਂ, ਮੇਨ ਸਿਰਫ ਫਾਈਲ ਦੇ ਉੱਪਰ ਉਹ ਆਪ ਜਿਹੜਾ ਐਲੀਗੇਸ਼ਨ ਲਗਾ ਰਿਹਾ ਵੀ ਫਾਈਲ ਦੇ ਉੱਪਰ ਤੁਸੀਂ ਹਰਸ਼ਿੰਦਰ ਜੀ ਨੂੰ ਮਾਰਕ ਕੀਤਾ ਸੀ, ਆਪਰੇਟ ਵੀ ਤੁਸੀਂ ਕੀਤਾ, ਇਹਦੇ ਵਿੱਚ ਤਾਂ ਨਹੀਂ ਕੋਈ ਗਲਤੀ ਹੋ ਗਈ?
ਸਰ ਆਪਾਂ ਪਤਾ ਗੱਲ ਕੀ ਹੈ ਜੀ, ਆਪਾਂ ਗੱਲ ਨਾ ਉਹੀ ਗੱਲ ਆ ਗਈ, ਹੁਣ ਆਪਾਂ ਸਪੈਕੂਲੇਸ਼ਨ ਕਰੀ ਜਾਂਦੇ ਹਾਂ, ਤੁਸੀਂ ਵਨ ਸਾਈਡਡ ਆਪਾਂ ਗੱਲਾਂ ਸੁਣ ਰਹੇ ਹੈਗੇ ਹੈ।
ਬਿਲਕੁਲ,
ਮੈਨੂੰ ਐਕਚੁਅਲੀ ਮੈਂ ਨਾ ਹਜੇ ਕੋਈ ਵੀ ਸਟੇਟਮੈਂਟ ਦੇਣਾ ਨਹੀਂ ਚਾਹੁੰਦਾ, ਕਿਉਂਕਿ ਦੇਖੋ ਸਾਨੂੰ ਪੇਸ਼ੈਂਟ ਨਾਲ ਬਿਰਤੀ ਹੈ।
ਰਾਈਟ ਰਾਈਟ। ਮਿਲ ਕੇ ਆਪਾਂ ਵੇਟ, ਤੁਸੀਂ ਵੇਟ ਕਰ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਡਾਕਟਰ ਦੀ ਕਮੇਟੀ ਬੈਠੇਗੀ ਉਹਦੇ ਕੋਲ ਡਿਸੀਜਨ ਆਏਗਾ, ਉਹਦੇ ਹਿਸਾਬ ਚੱਲਿਆ ਜਾਏਗਾ, ਹੈ ਨਾ?
ਸਰ ਮੈਂ ਤੁਹਾਨੂੰ ਅਗਲੇ ਦਿਨ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ ਜੀ, ਅਗਲੇ ਦਿਨ ਹੀ।
ਬਸ ਡਨ ਸਰ, ਡਨ। ਠੀਕ ਹੈ ਸਰ, thank you ਜੀ, ਓਕੇ ਸਰ।
ਠੀਕ ਹੈ, ਆਪਾਂ ਤੁਸੀਂ ਖੁਦ ਡਿਸਾਈਡ ਕਰਨਾ ਵੀ ਕਿਸੇ ਮਤਲਬ ਕੋਈ ਡਾਕਟਰ ਚਾਹੇਗਾ, ਤੁਹਾਨੂੰ ਲੱਗਦਾ ਵੀ ਕੋਈ ਡਾਕਟਰ ਚਾਹੇਗਾ ਉਹਦਾ ਪੇਸ਼ੈਂਟ ਖਰਾਬ ਹੋਵੇ ਜੀ?
ਠੀਕ ਹੈ ਡਾਕਟਰ ਸਾਹਿਬ, thank you ਜੀ, ਓਕੇ।
ਹਾਂਜੀ।